ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਬਹੁਤ ਖਾਸ ਅਪਡੇਟ। ਤਾਂ ਹਾਂਜੀ ਦੋਸਤੋ, ਜਿਹੜੀ ਹੈ ਇੱਕ ਬਹੁਤ ਹੀ ਵਧੀਆ ਜਾਣਕਾਰੀ ਤੁਹਾਡੇ ਲਈ ਲੈ ਕੇ ਆਏ ਹਾਂ। ਹੋ ਸਕਦਾ ਹੈ ਤੁਹਾਨੂੰ ਜਾਣਕਾਰੀ ਵਧੀਆ ਲੱਗੇ। ਇਹਦੇ ਵਿੱਚ ਪੰਜਾਬ ਸਰਕਾਰ ਵਿੱਤ ਵਿਭਾਗ ਪਰਸੋਨਲ ਦੋ ਸ਼ਾਖਾ ਦੇ ਵੱਲੋਂ ਛੱਬੀ ਮਾਰਚ ਦੋ ਹਜ਼ਾਰ ਪੱਚੀ ਨੂੰ ਜਿਹੜਾ ਹੈ ਲੈਟਰ ਜਾਰੀ ਕੀਤਾ ਹੈ। ਵੈਸੇ ਜਿਹੜੇ ਪੁਰਾਣੇ ਪੈਨਸ਼ਨਰਸ ਨੇ, ਉਹਨਾਂ ਨੂੰ ਇਹਨਾਂ ਨਿਯਮਾਂ ਦਾ ਪਹਿਲਾਂ ਹੀ ਪਤਾ ਹੋਵੇਗਾ। ਚਲੋ ਹੋ ਸਕਦਾ ਕਿਸੇ ਨੂੰ ਨਾ ਪਤਾ ਹੋਵੇ, ਪਰ ਨਵੇਂ ਜਿਹੜੇ ਮੁਲਾਜ਼ਮ ਹੈ, ਹੋ ਸਕਦਾ ਵੀ ਇਸ ਨਿਯਮ ਤੋਂ ਥੋੜ੍ਹੇ ਜਿਹੇ ਅਣਜਾਣ ਹੋਣ। ਤਾਂ ਪੰਜਾਬ ਸਿਵਲ ਸਰਵਿਸ ਨੀ ਨਿਯਮਾਂ ਵਾਲੀ ਜਿਹੜੀ ਹੈ ਜਿਲਦ ਇੱਕ ਪਾਰਟ ਇੱਕ ਚੈਪਟਰ ਬਾਰਾਂ ਦੇ ਰੂਲ ਬਾਰਾਂ ਪੁਆਇੰਟ ਪੰਜ ਅਨੁਸਾਰ ਸਰਵਿਸ ਪੱਤਰੀ ਦੀ ਕਾਪੀ ਉਪਲਬਧ ਕਰਵਾਉਣ ਸੰਬੰਧੀ। ਸਰਵਿਸ ਪੱਤਰੀ ਤੋਂ ਭਾਵ ਇੱਥੇ ਪੰਜਾਬੀ ਦੇ ਵਿੱਚ ਜਿਹੜਾ ਪੱਤਰ ਦੇ ਵਿੱਚ ਲਿਖਿਆ ਗਿਆ ਹੈ, ਅੰਗਰੇਜ਼ੀ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਸਰਵਿਸ ਬੁੱਕ ਤੇ ਕੋਈ ਸੇਵਾ ਪੱਤਰੀ ਕਹਿ ਦਿੰਦਾ ਹੈ। ਮਤਲਬ ਜਿਹਦੇ ਵਿੱਚ ਮੁਲਾਜ਼ਮਾਂ ਦਾ ਸਾਰਾ ਰਿਕਾਰਡ ਜੁਆਇਨਿੰਗ ਤੋਂ ਲੈ ਕੇ ਰਿਟਾਇਰਮੈਂਟ ਤੱਕ ਤਾਂ ਉਹਦੇ ਵਿੱਚ ਮੌਜੂਦਾ ਹੁੰਦਾ ਹੈ। ਇਹ ਤੁਹਾਡੇ ਦਫ਼ਤਰ ਦੇ ਵਿੱਚ ਹਾਜ਼ਰ ਹੁੰਦੀ ਹੈ ਜਿੱਥੇ ਤੁਸੀਂ ਕੰਮ ਕਰ ਰਹੇ ਹੁੰਦੇ ਹੋ। ਅਸੀਂ ਜਿੱਥੋਂ ਆਪਾਂ ਕਹਿ ਰਹੇ ਹਾਂ ਕਿ ਗੱਲ ਕਰ ਰਹੇ ਹਾਂ, ਜਿੱਥੇ ਤੁਹਾਡੀ ਤਨਖਾਹ ਨਿਕਲ ਰਹੀ ਹੁੰਦੀ ਹੈ ਰਿਟਾਇਰਮੈਂਟ ਤੋਂ ਬਾਅਦ ਵੀ, ਇਹ ਤੁਹਾਡੇ ਉਸੇ ਆਫਿਸ ਦੇ ਵਿੱਚ ਮੌਜੂਦਾ ਹੁੰਦੀ ਹੈ ਜਿੱਥੋਂ ਤੁਸੀਂ ਰਿਟਾਇਰ ਹੋਏ ਹੋਣੇ ਹੋ, ਅਤੇ ਤੁਹਾਨੂੰ ਜਿਹੜੀ ਹੈ ਪੈਨਸ਼ਨ ਉਹ ਬੈਂਕਾਂ ਦੇ ਵਿੱਚੋਂ ਮਿਲਣ ਲੱਗ ਜਾਂਦੀ ਹੈ। ਇਹਦੇ ਵਿੱਚ ਇਹਨਾਂ ਨੇ ਕਿਹਾ ਵੀ ਉਪਲਬਧ ਦੇ ਵਿੱਚ ਕ ਕਦੀ ਵੀ ਧਿਆਨ ਦਿਵਾਇਆ, ਕੋਈ ਵੀ ਜਿਹੜੀ ਸਰਕਾਰੀ ਕਰਮਚਾਰੀ ਜਾਂ ਪੈਨਸ਼ਨਰਸ ਆਪਣੀ ਸਰਵਿਸ ਪੱਤਰੀ ਦੀ ਇੱਕ ਵਾਰ ਪੰਜ ਰੁਪਏ ਪ੍ਰਤੀ ਪੇਜ, ਜਿੰਨੀ ਸਰਵਿਸ ਬੁੱਕ ਦੇ ਪੇਜ ਨੇ, ਪੰਜ ਰੁਪਏ ਪ੍ਰਤੀ ਪੇਜ ਦੇ ਹਿਸਾਬ ਦੇ ਨਾਲ ਜਿਹੜਾ ਹੈ ਨਿੱਜੀ ਰਿਕਾਰਡ ਹੈ ਉਹਦੀ ਸਰਟੀਫਾਈਡ ਕਾਪੀ। ਸਰਟੀਫਾਈਡ ਦਾ ਭਾਵ ਹੁੰਦਾ ਹੈ ਕਿ ਕਾਊਂਟਰ ਸਾਈਨ ਹੋ ਕੇ ਜੋ ਤੁਹਾਡਾ ਡੀ ਡੀ ਓ ਹੈ ਤੁਹਾਨੂੰ ਕਾਊਂਟਰ ਸਾਈਨ ਸਾਈਨ ਕਰਕੇ ਹੀ ਕਾਪੀ ਦੇਵੇਗਾ ਤਾਂ ਕਾਪੀ ਵੈਲਿਡ ਮੰਨੀ ਜਾਂਦੀ ਹੈ। ਸਰਕਾਰੀ ਕਰਮਚਾਰੀ ਜਿਹੜਾ ਸੇਵਾ ਛੱਡਣ ਰਿਟਾਇਰਮੈਂਟ ਉਪਰੰਤ ਉਹ ਜਿਹੜਾ ਕਿ ਦੋ ਸੌ ਦੀ ਕੁੱਲ ਫੀਸ ਦਾ ਭੁਗਤਾਨ ਕਰਦੇ ਹੋਏ ਆਪਣੀ ਸੇਵਾ ਪੱਤਰੀ ਦਾ ਜਿਹੜਾ ਸਰਟੀਫਾਈਡ ਕਾਪੀ ਪ੍ਰਾਪਤ ਕਰ ਸਕਦਾ ਹੈ। ਜੇ ਕੋਈ ਮਤਲਬ ਰਿਟਾਇਰ ਹੋ ਗਿਆ ਹੈ, ਜਦੋਂ ਆਪਾਂ ਉਹਨਾਂ ਨੂੰ ਪੈਨਸ਼ਨਰ ਕਹਿ ਦਿੰਦੇ ਹਾਂ, ਤਾਂ ਉਹ ਜਿਹੜਾ ਦੋ ਸੌ ਰੁਪਏ ਪ੍ਰਤੀ ਜਿਹੜਾ ਆਪਣੀ ਸਰਵਿਸ ਬੁੱਕ ਦੇ ਕੇ, ਕੁੱਲ ਫੀਸ ਦੇ ਕੇ, ਮਤਲਬ ਪੇਜਾਂ ਦੇ ਵਿੱਚ ਨਹੀਂ ਲਿਖਿਆ ਹੈ ਵੀ ਕਿੰਨੇ ਪੇਜ, ਦੋ ਸੌ ਰੁਪਏ ਦੇ ਕੇ ਆਪਣੀ ਸਰਵਿਸ ਬੁੱਕ ਹੈ ਜਿਹੜੀ ਉਹ ਸਰਟੀਫਾਈਡ ਕਾਪੀ ਉਹ ਲੈ ਸਕਦਾ ਹੈ। ਕਿਉਂਕਿ ਆਫਿਸ ਕਈ ਵਾਰ ਦੂਰ ਹੁੰਦਾ ਜਾਂ ਮੁਲਾਜ਼ਮਾਂ ਜਿਹੜੇ ਉਹ ਰਿਟਾਇਰਮੈਂਟ ਤੋਂ ਬਾਅਦ ਸ਼ਹਿਰ ਜਾਂ ਉਸ ਸਟੇਟ ਤੋਂ ਦੂਰ ਚਲੇ ਜਾਂਦੇ ਨੇ ਅਤੇ ਕਈ ਫੋਰਨ ਵੀ ਚਲੇ ਜਾਂਦੇ ਨੇ, ਇੱਥੋਂ ਉਹਨਾਂ ਨੂੰ ਆਪਣੀ ਜਿਹੜੀ ਹੈ ਸਰਵਿਸ ਬੁੱਕ ਆ ਉਹ ਲੈਣੀ ਜਾਂ ਦੇਖਣੀ ਔਖੀ ਹੋ ਜਾਂਦੀ ਹੈ, ਤਾਂ ਉਹ ਸਰਟੀਫਾਈਡ ਕਾਪੀ ਪ੍ਰਾਪਤ ਕਰ ਸਕਦਾ ਹੈ। ਇਸ ਦੇ ਰਿਗਾਰਡਿੰਗ ਆਪਾਂ ਜਿਹੜਾ ਹੈ ਇਹਨਾਂ ਦੇ ਰੂਲ ਦਾ ਜ਼ਿਕਰ ਕੀਤਾ ਸੀ ਕਿ ਨਿਯਮਾਂ ਵਾਲੀ ਇੱਕ ਪਾਰਟੀ ਇੱਕ ਚੈਪਟਰ ਬਾਰਾਂ ਦੇ ਰੂਲ ਬਾਰਾਂ ਪੁਆਇੰਟ ਪੰਜ ਦਾ ਮਨ ਦੇ ਵਿੱਚ ਖਿਆਲ ਆਉਂਦਾ ਵੀ ਵੈਸੇ ਪੈਸੇ ਤਾਂ ਮੰਨ ਲਓ ਹੁਣ ਡੀ ਡੀ ਓ ਨੇ ਲੈ ਲਏ, ਮੰਨ ਲਓ ਉਹਨਾਂ ਨੇ ਦੋ ਸੌ ਰੁਪਏ ਪਰ ਸਰਵਿਸ ਬੁੱਕ 'ਤੇ ਲੈ ਲਏ, ਹੁਣ ਲੈ ਕੇ ਉਹ ਇੱਦਾਂ ਤਾਂ ਹੈ ਨਹੀਂ ਗਾ ਕਿ ਉਹ ਆਪਣੇ ਕੋਲ ਰੱਖਣਗੇ।
ਕਿਤੇ ਤਾਂ ਕਿਤੇ ਉਹਨਾਂ ਨੂੰ ਜਮ੍ਹਾਂ ਕਰਾਉਣੇ ਹੀ ਪੈਣਗੇ। ਤਾਂ ਆਪਾਂ ਇਸ ਰੂਲ ਦਾ ਜ਼ਿਕਰ ਕਰਦੇ ਹਾਂ ਬਾਰਾਂ ਪੁਆਇੰਟ ਪੰਜ। ਤਾਂ ਸਰਕਾਰੀ ਕਰਮਚਾਰੀ ਅਜਿਹੀ ਰਕਮ ਹੈ ਜੋ ਵਿੱਤ ਵਿਭਾਗ ਦੁਆਰਾ ਸਧਾਰਨ ਜਾਂ ਵਿਸ਼ੇਸ਼ ਹੁਕਮ ਦੁਆਰਾ ਨਕਲ ਫੀਸ ਵਜੋਂ ਨਿਯੰਤ ਕੀਤੀ ਜਾਵੇ ਅਤੇ ਸੇਵਾ ਪੱਤਰੀ ਦੇ ਖਰਚ ਦੀ ਅਦਾਇਗੀ ਕਰਨ ਤੇ ਸੇਵਾ ਪੱਤਰੀ ਦੀ ਜਿਹੜੀ ਕਾਪੀ ਲੈਣ ਦਾ ਹੱਕਦਾਰ ਹੋਵੇਗਾ। ਤਸਦੀਕ ਦਾ ਮਤਲਬ ਉਹੀ ਹੈ, ਤੁਹਾਨੂੰ ਦੱਸਿਆ ਸੀ ਕਿ ਸਟੈਪ ਲਗਾ ਕੇ ਸਟੈਂਪ ਲਗਾ ਕੇ ਅਗਲਾ ਜਿਹੜਾ ਤੁਹਾਡਾ ਡੀਡੀਓ ਆ ਤੁਹਾਨੂੰ ਸਾਈਨ ਕਰਕੇ ਦੇਵੇਗਾ। ਸਬ ਘਟਨਾਮ ਦੇ ਇੰਚਾਰਜ ਰਿਕਾਰਡ ਕਰਨ ਦਾ ਵੀ ਹੱਕਦਾਰ ਹੋਵੇਗਾ। ਸੋ ਦੋਸਤੋ।